ਪਿਆਰ ਹੈ ਮੇਰੇ ਵੀਰੋ। ਆਪਾਂ ਖੇਡ ਮੈਦਾਨ ਦੇ ਵਿੱਚ ਦਰਸ਼ਕ ਵੀਰ ਨੋਟ ਕਰਨਗੇ, ਇਧਰ ਮੇਨ ਸੜਕ ਵਾਲੀ ਸਾਈਡ ਜੋ ਟੀਮ ਹੈ Kapiyal ਦੀ ਔਰ ਦੂਸਰੇ ਪਾਸੇ ਸਕਰੀਨ ਵਾਲੀ ਸਾਈਡ ਜੋ ਟੀਮ ਹੈ ਉਹ ਕਹਿੰਦੇ ਗੱਗੀ ਕਲੱਬ Khiranwali ਦੀ ਟੀਮ ਹੈ ਮੇਰੇ ਵੀਰੋ। ਗੱਗੀ ਨਹੀਂ ਪੁੱਜ ਸਕਿਆ ਪਰ ਟੀਮ ਕਹਿੰਦੇ ਜ਼ਰੂਰ ਪੁੱਜੀ। ਇਧਰ ਖੇਡ ਮੈਦਾਨ ਦੇ ਵਿੱਚ ਸ਼ੁਰਲੀ ਦੇ ਨਾਲ ਮੁਕਾਬਲਾ, ਇੱਕ ਪਾਸੇ ਨੌਜਵਾਨ sucha, ਇਹ Kapiyal ਪਿੰਡ ਦਾ ਮੇਰੇ ਵੀਰੋ, ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। sucha Kapiyal ਵਾਲਾ ਨੌਜਵਾਨ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਉਧਰ ਗੋਲਾ ਕੈਨੇਡਾ ਕਹਿੰਦੇ ਦੋ ਸੌ ਦਿੱਤਾ ਜਾਣਾ ਜਿੰਨੇ ਵੀ ਜੱਫੇ ਲੱਗਣਗੇ ਮੇਰੇ ਵੀਰੋ। ਇਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਪਿੰਨੀ ਪਤਾਰੇ ਦਾ ਜਲੰਧਰ ਦੇ ਲਾਗੇ ਇਸ ਨੌਜਵਾਨ ਦਾ ਪਿੰਡ ਹੈ। ਕਹਿੰਦੇ ਦੁੱਗਾਂ ਵਾਲੇ ਨੇ ਗਿੱਟਾ ਫੜਨ ਦੀ ਕੋਸ਼ਿਸ਼ ਕੀਤੀ ਪਰ ਨੌਜਵਾਨ ਦਾ ਗਿੱਟਾ ਹੱਥ 'ਚ ਨਹੀਂ ਆਇਆ। ਪੁਆਇੰਟ ਪਿੰਨੀ ਪਤਾਰੇ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਅਗਲੀ ਰੇਡ vicky ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਮੇਰੇ ਵੀਰੋ। ਇੱਕ ਕੰਨੀ ਤੇ ਕਾਲੇ ਸੰਘੇ ਦਾ ਉੱਡਣਾ ਔਰ ਦੂਜੀ ਕੰਨੀ ਤੇ ਕਹਿੰਦੇ ਸਰਬਜੀਤ sippy ਖੀਰਾਂ ਵਾਲੀ ਦਾ। ਆ ਜਾਫੀ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਤਕੜਾ ਖੇਡਿਆ। ਇੱਕ ਪਾਸੇ taari khiranwali ਆ ਮੇਰੇ ਵੀਰੋ, taari khiranwali ਆ ਇਸ ਵੇਲੇ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਜੇ ਪੁਆਇੰਟ ਦਾ ਵਾਧਾ ਕਰਦਾ ਹੋਇਆ taari khiranwali ਪਿੰਡ ਦਾ ਨੌਜਵਾਨ, ਜਿੱਥੋਂ ਦੇ ਕਹਿੰਦੇ ਭਜੀ ਨੂੰ ਮਾਣ ਮਿਲਿਆ ਇੰਗਲੈਂਡ ਫੈਡਰੇਸ਼ਨ ਦਾ ਪ੍ਰਧਾਨ ਬਣਦਾ ਇੱਕ ਸਾਲ ਮੇਰੇ ਵੀਰੋ। ਮਹਾਨ ਕਬੱਡੀ ਖਿਡਾਰੀ ਗੱਗੀ ਦਾ ਪਿੰਡ ਹੈ। ਆਪਾਂ ਪਿੰਨੀ ਦੀ ਪਈ ਹੋਈ ਰੇਡ ਦੇਖੀਏ, ਪਤਾਰੇ ਵਾਲੇ ਪਿੰਨੀ ਦੀ। ਉਧਰ ਕਹਿੰਦੇ varinder dadhar ਦੇ ਨਾਲ ਮੁਕਾਬਲਾ, ਪਰ ਲਸਾੜੇ ਵਾਲੇ ਜਿੰਦਰੇ ਨੇ ਆਪ ਆਪਣੇ ਸਮੇਂ ਦੇ ਵਿੱਚ ਬੜੀ ਤਕੜੀ ਕਬੱਡੀ ਖੇਡੀ ਮੇਰੇ ਵੀਰੋ। ਫੈਸਲਾ ਕਰ ਦਿੱਤਾ ਵੀ ਪੁਆਇੰਟ ਰੇਡਰ ਦੇ ਹਿੱਸੇ, ਪੁਆਇੰਟ ਪਿੰਨੀ ਪਤਾਰੇ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਅਗਲੀ ਰੇਡ ਸੁੱਚੇ ਦੀ, ਇੱਕ sucha ਧਰਮੀਵਾਲ ਦਾ, ਇੱਕ sucha ਪਿੱਥੋਂ ਦਾ, ਇੱਕ ਕਬੱਡੀ ਦੇ ਖਿਡਾਰੀ ਨੇ ਮੇਰੇ ਵੀਰੋ, ਸਟਾਰ ਨੇ। ਇੱਕ ਕਹਿੰਦੇ ਸਮਾਓ ਪਿੰਡ ਦਾ sucha ਸੂਰਮਾ, ਇੱਕ ਆਹ ਤੁਹਾਡੇ ਸਾਹਮਣੇ sucha ਮੇਰੇ ਵੀਰੋ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਉਧਰ oddan kale sanghian ਵਾਲਾ ਇਸ ਵੇਲੇ ਕਹਿੰਦੇ ਤਾਜੇ ਹੋਣਾ ਦਾ ਪੇਂਡੂ ਮੇਰੇ ਵੀਰੋ। ਤਾਜੇ ਨੂੰ ਵੀ ਬਲਵੀਰ ਨਿਊਜ਼ੀਲੈਂਡ ਵੱਲੋਂ ਮੇਰੇ ਵੀਰੋ ਕਹਿੰਦੇ ਸਵਿਫਟ ਗੱਡੀ ਦਿੱਤੀ ਜਾਣੀ ਇਸ ਸਾਲ ਮੇਰੇ ਵੀਰੋ ਸਰੀ ਦੇ ਕਬੱਡੀ cup ਤੇ ਬੱਲੀ ਉਹਨਾਂ ਵੱਲੋਂ। ਪਰ ਪਿੰਨੀ ਪਤਾਰੇ ਵਾਲਾ ਅਗਲੀ ਰੇਡ ਆਪਾਂ ਦੇਖੀਏ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪੈਣ ਜਾ ਰਹੀ ਹੈ। ਦੁੱਗਾਂ ਵਾਲਾ khushi ਔਰ ਦੂਸਰੇ ਪਾਸੇ varinder dadhar, ਇੱਕ ਪਾਸੇ ਵੱਡੇ ਤਜਰਬੇ ਦੀ ਗੱਲ ਔਰ ਦੂਸਰੇ ਪਾਸੇ ਕਹਿੰਦੇ ਚੜ੍ਹਦੀ ਵਰੇਸ, ਦੋਨੋਂ ਖਿਡਾਰੀਆਂ ਦਾ ਮੁਕਾਬਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਹੋ ਚੁੱਕਿਆ ਹੈ। varinder dadhar ਤੇ ਦੂਸਰੇ ਪਾਸੇ ਪਿੰਨੀ, ਪਿੰਨੀ ਪਤਾਰੇ ਦਾ ਤੇ varinder dadhar ਦਾ ਮੇਰੇ ਵੀਰੋ। ਔਰ ਪੁਆਇੰਟ ਆਪਾਂ ਵੇਖੀਏ ਇਸ ਲਈ ਪਿੰਨੀ ਪਤਾਰੇ ਨੇ ਆਪਣੀ ਟੀਮ ਦੇ ਲਈ ਮੇਰੇ ਵੀਰੋ ਜੋੜ ਦਿੱਤਾ। ਅਗਲੇ match ਦੀਆਂ ਟੀਮਾਂ ਧਨੌਲਾ ਤੇ ਛਪਾਰ, ਇਹ ਦੋਨੋਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਧਨੌਲਾ ਤੇ ਛਪਾਰ ਦੀਆਂ ਟੀਮਾਂ ਦੇ ਦਰਮਿਆਨ ਇਸ ਤੋਂ ਬਾਅਦ match ਖੇਡਿਆ ਜਾਵੇਗਾ। vicky Kapiyal ਵਾਲਾ ਇਸ ਲਈ ਕਬੱਡੀ ਪਾ ਰਿਹਾ ਹੈ, vicky Kapiyal ਵਾਲਾ। ਉਧਰ oddan kale sanghian ਵਾਲਾ ਮੇਰੇ ਵੀਰੋ, ਕਹਿੰਦੇ ਪੂਰਾ ਮਨਜਿੰਦਰ ਸਿੰਘ ਨਾਂ ਹੈ, ਪੂਰਾ ਨਾਂ ਇਸ ਖਿਡਾਰੀ ਦਾ, ਪਰ ਉੱਡਣੇ ਦੇ ਨਾਂ ਦੇ ਨਾਲ ਕਹਿੰਦੇ ਕਬੱਡੀ ਜਗਤ ਦੇ ਵਿੱਚ ਜਾਣਿਆ ਜਾਂਦਾ। ਲਓ ਸਾਮੀ ਖੀਰਾਂਵਾਲੀ ਪਿੰਡ ਦਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਸਾਮੀ ਖੀਰਾਂਵਾਲੀ ਆ। ਉਧਰ ਕਹਿੰਦੇ varinder dadhar ਨੇ ਮੇਰੇ ਵੀਰੋ ਗੁੱਟ ਫੜ ਕੇ ਕੈਂਚੀ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਪੁਆਇੰਟ ਸਾਮੀ ਖੀਰਾਂਵਾਲੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਪੁਆਇੰਟ ਖੀਰਾਂਵਾਲੀ ਦੀ ਟੀਮ ਦੇ ਹਿੱਸੇ ਜਾ ਜੁੜਿਆ। ਇਹ ਦੂਜਾ ਸੌਰੀ ਇਹ ਪਹਿਲਾ ਕੁਆਟਰ ਫਾਈਨਲ match ਜਿਹੜਾ ਖੇਡਿਆ ਜਾ ਰਿਹਾ ਹੈ। ਦੂਜੇ ਕੁਆਟਰ ਫਾਈਨਲ ਦੀਆਂ ਟੀਮਾਂ ਧਨੌਲਾ ਤੇ ਛਪਾਰ, ਇਹ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਧਨੌਲਾ ਤੇ ਛਪਾਰ ਦੀਆਂ ਟੀਮਾਂ ਦੇ ਦਰਮਿਆਨ match ਖੇਡਿਆ ਜਾਵੇਗਾ। sucha Kapiyal ਵਾਲਾ, ਉਧਰ ਕਹਿੰਦੇ Khiranwali ਦੀ ਟੀਮ, ਕਹਿੰਦੇ ਚਾਰੇ ਜਾਫੀ ਸਿਰੇ ਦੇ ਮੇਰੇ ਵੀਰੋ। ਆਹ ਖਿਡਾਰੀ ਸਰਬਜੀਤ ਸਿੰਘ sippy ਖੀਰਾਂਵਾਲੀ ਆ, ਜਿਹਦੀ ਜੋੜੀ ਕਹਿੰਦੇ ਅਕਲਪੁਰੀਏ ਗੋਲੀ ਗੋਲੀ ਦੇ ਨਾਲ ਆਜ਼ਾਦ ਕਬੱਡੀ ਕਲੱਬ ਦੇ ਲਈ ਮੇਰੇ ਵੀਰੋ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਰਹੀ। ਲਓ ਸਾਬਾ ਅਗਲੀ ਰੇਡ ਸਿੱਖੀ ਸਰੂਪ ਦੇ ਵਿੱਚ ਨੌਜਵਾਨ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ ਖੀਰਾਂਵਾਲੀ ਆ ਸਾਬਾ। ਉਧਰ ਚਾਰਾਂ ਦੇ ਵਿੱਚੋਂ ਕੌਣ ਮੂਹਰੇ ਹੋ ਕੇ ਮੇਰੇ ਵੀਰੋ ਦੁੱਗਾਂ ਵਾਲਾ khushi ਇਸ ਵੇਲੇ ਪੂਰੀ ਕੋਸ਼ਿਸ਼ ਕਰਦਾ ਹੋਇਆ ਜੱਫਾ ਲਾਉਣ ਦੀ, ਪਰ ਸਾਬੇ ਦੇ ਵਿੱਚ ਜਿਵੇਂ ਪੰਜਾਬੀ ਦੇ ਵਿੱਚ ਕਹਿੰਦੇ ਵੀ ਬੜੀ ਜਾਨ ਹੈ ਇਸ ਨੌਜਵਾਨ ਦੇ ਸਰੀਰ ਦੇ ਵਿੱਚ ਮੇਰੇ ਵੀਰੋ। ਸਾਬਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਕਬੱਡੀ ਵਾਈਫਾਈ ਪੇਜ, ਉੱਥੇ ਕਬੱਡੀ ਮੇਰੀ ਜਿੰਦ ਜਾਨ ਪੇਜ ਔਰ ਕਬੱਡੀ ਦੀ ਬੱਲੇ ਬੱਲੇ ਪੇਜ ਤੇ ਕਬੱਡੀ ਹਾਈ ਫਾਈ ਪੇਜ, ਜਿੰਨੇ ਵੀ ਪੇਜ ਕਬੱਡੀ ਦੇ ਮੇਰੇ ਵੀਰੋ ਅੱਜ ਦੇ ਇਸ ਟੂਰਨਾਮੈਂਟ ਦੇ ਲਈ ਅਪਡੇਟ ਕਰ ਰਹੇ ਆ, ਸਾਰਿਆਂ ਦਾ ਧੰਨਵਾਦ। ਲਓ vicky Kapiyal ਪਿੰਡ ਦਾ ਇਸ ਲਈ, ਉਧਰ ਸ਼ੁਰਲੀ ਇੱਕ ਪਾਸੇ vicky, vicky ਤੇ ਸ਼ੁਰਲੀ, ਸ਼ੁਰਲੀ ਦਾ ਕਹਿੰਦੇ ਖੀਰਾਂਵਾਲੀ ਪਿੰਡ ਹੈ। ਸੰਦੀਪ ਬੱਸੀਆਂ ਵਾਂਗੂ ਨੌਜਵਾਨ ਮੂਹਰੇ ਹੋ ਕੇ ਜੱਫਾ ਲਾਉਂਦਾ, ਸਰੀਰ ਵੀ ਉਹਦੇ ਵਰਗਾ। ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਦੋਨੋਂ ਖਿਡਾਰੀਆਂ ਦਾ ਪੂਰਾ ਜ਼ੋਰ ਤੇ ਨੌਜਵਾਨ ਇਹ vicky Kapiyal ਵਾਲਾ ਮੇਰੇ ਵੀਰੋ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਪਤਾਰੇ ਦਾ ਪਿੰਨੀ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। pinni parare wala, ਜਿਹੜੇ ਖਿਡਾਰੀ ਨਹੀਂ ਖੇਡ ਰਹੇ ਤੁਹਾਡੇ ਪੈਰੀ ਹੱਥ ਲਾ ਦਿੰਦੇ ਆ ਜੀ, ਬੈਠ ਜਾਓ, ਤਾਂ ਹੀ ਦਰਸ਼ਕਾਂ ਨੂੰ ਪਿੱਛੇ ਕੌਡੀ ਦਿਸ ਸਕਣੀ ਹੈ ਜੇ ਤੁਸੀਂ ਬੈਠੋਗੇ। ਪਰ pinni parare wala, ਜੇ ਤੇ ਮੈਚਾਂ ਦਾ ਨਜ਼ਾਰਾ ਆਇਆ ਤਾੜੀ ਮਾਰ ਕੇ ਦੱਸੋ ਮੇਰੇ ਵੀਰੋ, ਤਾੜੀ ਜ਼ਰੂਰ ਮਾਰ ਦਿਓ। ਪਤਾ ਨਹੀਂ ਤਾਂ ਹੁਣ ਤੁਸੀਂ ਵੀ ਹੰਭ ਗਏ ਉਵੇਂ ਨਜ਼ਾਰਾ ਜਾਂ ਤੁਹਾਨੂੰ ਵੀ ਨਹੀਂ ਮੈਨੂੰ ਲੱਗਦਾ ਆ ਰਿਹਾ, ਤਾੜੀ ਉਵੇਂ ਮਾਰ ਨਹੀਂ ਰਹੇ, ਪਰ ਕਿਉਂਕਿ ਗਰਾਊਂਡ ਦੇ ਵਿੱਚ ਕਹਿੰਦੇ ਖਿਡਾਰੀ ਜ਼ਿਆਦੇ ਆ, ਮੇਰੀ ਬੇਨਤੀ ਆ ਵੀ ਜਿਹੜੇ ਨਹੀਂ ਖੇਡ ਰਹੇ ਪਲੀਜ਼ ਵੀਰੇ ਬੈਠ ਜਾਓ, ਮਿੰਨਤ ਹੈ ਤੁਹਾਡੇ ਅੱਗੇ, ਪਲੀਜ਼ ਬੈਠ ਜਾਓ। ਲਓ ਨੌਜਵਾਨ ਇਧਰ ਖੀਰਾਂਵਾਲੀ ਆ ਤਾਰੀ ਮੇਰੇ ਵੀਰੋ, ਔਰ ਦੂਸਰੇ ਪਾਸੇ ਕਹਿੰਦੇ ਨੌਜਵਾਨ sucha Kapiyal ਪਿੰਡ ਦਾ, sucha Kapiyal ਦਾ ਤੇ taari khiranwali ਦਾ। ਲਓ sucha Kapiyal ਵਾਲਾ ਇਸ ਲਈ ਆਪਾਂ ਵੇਖੀਏ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਅਗਲੀ ਰੇਡ ਨੌਜਵਾਨ।
ਔਰ ਫਾਈਨਲ ਮੈਚ ਦੇ ਵਿੱਚ ਆਪਾਂ ਇੱਕ ਵਾਰੀ ਫੇਰ ਰੁਪਿੰਦਰ ਜੀ ਸਾਂਝੀ ਕਰੀਏ ਗੱਲ। ਰਵਦੀਪ ਸਿੰਘ ਜੀ ਐਡਮਿੰਟਨ ਕੈਨੇਡਾ, ਜਗਤਾਰ ਸਿੰਘ ਇੱਕੀ ਸੌ ਰੁਪਏ, ਅਵਤਾਰ ਸਿੰਘ ਪੰਜ ਸੌ ਰੁਪਏ ਔਰ ਦਲਵਿੰਦਰ ਸਿੰਘ ਬਾਗੜੀਆਂ ਹਜ਼ਾਰ ਸੱਤੀ ਸੌ ਰੁਪਏ ਦੀ ਜਿਹੜੀ ਫਾਈਨਲ ਰੇਟ ਦੇ ਵਿੱਚ, ਫਾਈਨਲ ਮੈਚ ਦੇ ਵਿੱਚ ਰੇਡ ਪਵੇਗੀ। ਨਾਲ ਹੀ ਸਿਕੰਦਰ ਸਿੰਘ ਤੋਲੇਵਾਲ, ਹਰਭਜਨ ਸਿੰਘ, ਜਗਵੀਰ ਸਿੰਘ ਰੋਸੀ ਪ੍ਰਧਾਨ ਤੋਲੇਵਾਲ ਵਿਸ਼ੇਸ਼ ਤੌਰ ਤੇ ਪੁੱਜੇ ਆ। ਅਸੀਂ ਫਿਰ ਤੋਂ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ। Miri Piri sports and welfare club Langrian ਔਰ ਸੰਡੇ ਦੇ ਦਿਨ ਗੁਰਮੁਖ ਜੀ ਪਾਰਟੀ ਆ ਸ਼੍ਰੀ ਗੁਰੂ ਅੰਗਦ ਦੇਵ ਪਬਲਿਕ ਸਕੂਲ Langrian ਦੇ ਵਿੱਚ ਆਪਾਂ ਪੁੱਜਣਾ। ਸਮੁੱਚੇ ਰੈਫਰੀ, ਪ੍ਰਬੰਧਕ, ਕਮੈਂਟੇਟਰ ਵੀਰ ਸਾਰੇ ਹੀ Miri Piri sports and welfare club ਦੇ ਪਰਿਵਾਰ ਲਈ ਸੱਦੇ ਨੇ। ਸ਼੍ਰੀ ਗੁਰੂ ਅੰਗਦ ਦੇਵ ਪਬਲਿਕ ਸਕੂਲ Langrian ਦੇ director M D Jagtar Singh, mike over to ground ਜੀ।
ਇਧਰ sippy ਖੀਰਾਂ ਵਾਲੀ ਆ ਤੇ ਦੂਸਰੇ ਪਾਸੇ ਮੇਰੇ ਵੀਰੋ ਇਹ ਨੌਜਵਾਨ ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ sippy ਖੀਰਾਂ ਵਾਲੀ ਦਾ ਜਫਾ। ਇਹ ਸਰਬਜੀਤ ਸਿੰਘ sippy ਖੀਰਾਂ ਵਾਲੀ ਦੀ ਟੀਮ ਦਾ ਨੌਜਵਾਨ ਤਕੜਾ ਜੱਫਾ ਆਪਣੀ ਟੀਮ ਦੇ ਲਈ
ਔਰ sippy ਦੇ ਲਈ ਸਰਦਾਰ ਦਿਦਾਰ ਸਿੰਘ ਜੀ ਪਟਵਾਰੀ ਸਾਹਿਬ ਉਹਨਾਂ ਵੱਲੋਂ ਪੰਜ ਸੌ, ਦਲਵਿੰਦਰ ਸਿੰਘ ਆਸਟ੍ਰੇਲੀਆ ਉਹਨਾਂ ਵੱਲੋਂ।
ਏ ਬੱਲੇ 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 ਹੋ ਗਈ ਮਿੱਤਰੋ। ਇਹ ਖੁਸ਼ਦੀਪ ਸਿੰਘ khushi duggan ਵਾਲਾ ਮੇਰੇ ਵੀਰੋ ਦਿੜਬੇ ਦੇ ਲਈ ਮਸ਼ਹੂਰ। ਇੰਦਰਜੀਤ ਧੁੱਗੇ ਉਹਨਾਂ ਨੂੰ ਇਸ ਖਿਡਾਰੀ ਤੇ ਮੇਰੇ ਵੀਰੋ ਮਾਣ ਹੈ, ਹਰਵਿੰਦਰ ਬਾਸੀ ਉਹਨਾਂ ਨੂੰ ਮਾਣ ਹੈ ਇਸ ਕਬੱਡੀ ਖਿਡਾਰੀ ਤੇ। ਦੁੱਗਾਂ ਵਾਲਾ khushi ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਜੋੜ ਰਿਹਾ ਹੈ। ਅਗਲੀ ਰੇਡ ਸੁੱਚੇ ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਇਹ sucha ਮੇਰੇ ਵੀਰੋ, ਇਹ ਨੌਜਵਾਨ Kapiyal ਦੀ ਟੀਮ ਦਾ, ਦੋਨੋਂ ਖਿਡਾਰੀ ਕਹਿੰਦੇ ਇੱਕੋ ਜਿਹੇ ਸਰੀਰ ਨੇ, ਸੁੱਚੇ ਦਾ ਤੇ vicky ਦਾ ਸਰੀਰ ਹੈ ਜਿਹੜਾ ਉਹ ਇੱਕੋ ਜਿਹਾ ਸਰੀਰ ਹੈ। ਉਧਰ oddan kale sanghian ਵਾਲਾ ਔਰ ਦੂਸਰੇ ਪਾਸੇ ਕਹਿੰਦੇ ਲੱਗ ਗਿਆ ਜੱਫਾ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਮਨਜਿੰਦਰ ਸਿੰਘ ਉੱਡਣਾ ਕਾਲੇ ਸੰਘਿਆਂ ਦੀ ਟੀਮ ਦਾ ਮੇਰੇ ਵੀਰੋ ਅੱਜ ਖੀਰਾਂ ਵਾਲੀ ਦੀ ਟੀਮ ਦੇ ਲਈ ਨੌਜਵਾਨ ਖੇਡਦਾ ਔਰ ਫੈਸਲਾ ਹੋ ਚੁੱਕਿਆ ਵੀ ਪੁਆਇੰਟ ਜਾਫੀ ਦੇ ਹਿੱਸੇ। ਸਾਬਾ ਅਗਲੀ ਰੇਡ ਪਾ ਰਿਹਾ ਨੌਜਵਾਨ ਸਾਬਾ ਨੌਜਵਾਨ ਗੱਭਰੂ ਮੇਰੇ ਵੀਰੋ ਇਸ ਲਈ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਸਾਬਾ ਖੀਰਾਂ ਵਾਲੀਆ, ਉਧਰ ਵਰਿੰਦਰ ਤੇ ਇੱਕ ਕੰਨੀ ਤੇ ਕਹਿੰਦੇ khushi, ਦੋਨੋਂ ਖਿਡਾਰੀ ਸਟਾਰ ਕਬੱਡੀ ਦੇ। ਇੱਕ ਪਾਸੇ ਵਰਿੰਦਰ ਦੇ ਨਾਲ ਮੁਕਾਬਲਾ ਹੋ ਚੁੱਕਿਆ ਔਰ ਦੂਸਰੇ ਪਾਸੇ ਆਪਾਂ ਵੇਖੀਏ ਮੇਰੇ ਵੀਰੋ ਪੁਆਇੰਟ varinder dadhar ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। varinder dadhar ਨੇ ਆਪਣੀ ਟੀਮ ਦੇ ਲਈ।
ਅਮਰਿੰਦਰ ਰਾਜੂ ਜੀ ਵੀ ਜੋਸ਼ ਦੇ ਵਿੱਚ ਨੇ ਪੂਰੇ। ਅਮਰਿੰਦਰ ਰਾਜੂ ਸਾਡੇ ਸਰਪ੍ਰਸਤ।
ਹਾਂਜੀ, ਰੁਪਿੰਦਰ ਜਲਾਲ ਜੀ।
ਹਾਂਜੀ।
ਰੁਪਿੰਦਰ ਜੀ।
ਹਾਂਜੀ ਹਾਂਜੀ।
ਲਾਈਟਾਂ ਬਾਰੇ ਤੇ ਸਾਊਂਡ ਬਾਰੇ ਕੀ ਖਿਆਲ ਆ ਜੀ?
ਮੈਂ ਕਹਿੰਦਾ ਜੀ ਸਵਾਦ ਜਿਹੜਾ ਵੱਖਰਾ ਹੈ। ਇਧਰ khushi ਰੇਡ ਪਾ ਰਿਹਾ ਮੇਰੇ ਵੀਰੋ, ਉਧਰ ਕਹਿੰਦੇ ਇੱਕ ਪਾਸੇ ਸ਼ੁਰਲੀ ਤੇ ਦੂਸਰੇ ਪਾਸੇ khushi, khushi ਪੁਆਇੰਟ ਲੈ ਕੇ ਵਾਪਸ ਗਿਆ। ਇਹ khushi ਕਹਿੰਦੇ ਕਬੱਡੀ ਦਾ ਆਲ ਰਾਊਂਡਰ ਹੈ, ਇਹ ਰੇਡ ਵੀ ਪਾਉਂਦਾ ਕਦੇ ਕਦੇ, ਕੈਨੇਡਾ ਦੇ ਵਿੱਚ ਵੀ ਪਾਈਆਂ ਇਸ ਨੌਜਵਾਨ ਨੇ ਰੇਡਾਂ, ਇੱਕ ਵਾਰ ਮੈਂ ਵੇਖਿਆ।
ਰੁਪਿੰਦਰ ਜੀ khushi ਦੀ ਰੇਡ ਲਈ ਸ੍ਰੀ ਗੁਰੂ ਅੰਗਦ ਦੇਵ ਪਬਲਿਕ ਸਕੂਲ ਦੇ ਡਾਇਰੈਕਟਰ ਜਗਤਾਰ ਸਿੰਘ ਲਾਂਗੜੀ ਉਹਨਾਂ ਵੱਲੋਂ ਪੰਜ ਸੌ ਰੁਪਈਆ ਜੀ khushi ਦੇ ਲਈ।
khushi duggan ਵਾਲੇ ਦੇ ਲਈ ਮੇਰੇ ਵੀਰੋ ਪੰਜ ਸੌ ਰੁਪਏ ਦਾ ਮਾਨ ਸਨਮਾਨ ਹੈ। ਹਰਮੇਲ ਸਿੰਘ ਜੀ ਰੈਪਰ ਵੱਲੋਂ ਮੇਰੇ ਵੀਰੋ match ਦੇ ਗੱਫੇ ਹੋਣਗੇ। ਉਧਰ ਕਹਿੰਦੇ ਸਾਡਾ ਰੂਪੀ ਗਿੱਲ ਕੈਨੇਡਾ ਤੇ ਜਸਵਿੰਦਰ ਕੈਨੇਡਾ ਤੇ ਗੋਲੇ ਕੈਨੇਡਾ ਵੱਲੋਂ ਪੰਜ ਸੌ ਦਿੱਤਾ ਜਾਣਾ ਮੇਰੇ ਵੀਰੋ। ਲੈ ਵੀ ਬਾਈ, ਕਿਹਦੇ ਲਈ ਪੰਜ ਸੌ ਦੱਸੀ ਜਰਾ। khushi ਦੇ ਲਈ ਮੇਰੇ ਵੀਰੋ ਜੱਫਾ ਲਾਊ ਤੇ ਪੰਜ ਸੌ ਦਿੱਤਾ ਜਾਵੇਗਾ। ਇਧਰ ਖੇਡ ਮੈਦਾਨ ਦੇ ਵਿੱਚ ਕਬੱਡੀ ਮੇਰੇ ਵੀਰੋ, ਇੱਕ ਪਾਸੇ oddan kale sanghian ਵਾਲਾ ਤੇ ਦੂਸਰੇ ਪਾਸੇ ਨੌਜਵਾਨ, ਇੱਕ ਪਾਸੇ ਕਹਿੰਦੇ ਗੱਭਰੂ sucha ਤੇ ਦੂਸਰੇ ਪਾਸੇ ਉੱਡਣਾ, ਪਰ ਸਮਾਂ ਔਰ ਉਧਰ ਕੈਂਚੀ ਮੇਰੇ ਵੀਰੋ ਲੱਗ ਗਈ ਤੇ ਪੁਆਇੰਟ ਜਾਫੀ ਦਾ। ਵਧੀਆ match ਖੇਡਿਆ ਗਿਆ ਤਾਂ ਤਾੜੀ ਮਾਰ ਦਿਓ ਮੇਰੇ ਵੀਰੋ। ਤਕੜਾ match, ਜਿਹੜੇ match ਦੇ ਵਿੱਚ ਕਹਿੰਦੇ ਜਾਫੀ ਨੂੰ ਰੇਡ ਪਾਉਣੀ ਪੈ ਜੇ ਉਹ match ਤਕੜਾ ਹੀ ਹੁੰਦਾ ਨੌਜਵਾਨੋ। ਜਿਹੜੀ ਟੀਮ ਮਰਜ਼ੀ ਜਿੱਤ ਜੇ ਪਰ ਦਰਸ਼ਕਾਂ ਦਾ ਦਿਲ ਲੁੱਟਣ ਵਾਲੀ ਗੱਲ ਕਰ ਦਿੱਤੀ ਹੈ। ਲਓ pinni parare wala ਇਸ ਵੇਲੇ ਕਬੱਡੀ ਪਾ ਰਿਹਾ, ਮਾਰੀ ਥਾਪੀ ਨੌਜਵਾਨ ਨੇ। ਇੱਕ ਪਾਸੇ ਪਿੰਨੀ ਔਰ ਦੂਸਰੇ ਪਾਸੇ ਬੱਲੇ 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 ਹੋਣ ਲੱਗੀ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ, ਏ khushi ਕਹਿੰਦਾ ਨੌਜਵਾਨਾਂ ਕਬੱਡੀ ਮੈਂ ਪਾਵਾਂਗਾ।
ਵਾਹ ਜੀ ਵਾਹ, ਦਰਸ਼ਕ ਵੀਰੋ ਮਾਰੋ ਫਿਰ ਤਾੜੀ।
ਇੱਕ ਵਾਰੀ ਤਾੜੀ ਮਾਰ ਦੋ ਮੇਰੇ ਦਰਸ਼ਕ ਵੀਰੋ।
ਲਲਕਰਾ ਪੰਜ ਸੌ ਅਮਰਿੰਦਰ ਰਾਜੂ ਜੀ,
ਵਾਹ, ਇੱਕ ਪਾਸੇ ਜੱਫਾ ਜੱਫਾ ਉੱਡਣੇ ਦਾ, ਉੱਡਣਾ ਕਾਲੇ ਸੰਘਿਆਂ ਦਾ ਔਰ khushi duggan ਦਾ ਰੇਡ ਪਾ ਰਿਹਾ ਮੇਰੇ ਪੰਜਾਬੀ ਵੀਰੋ। ਲਓ ਲੱਗ ਗਿਆ ਜੱਫਾ ਕਿ ਨਹੀਂ, ਇਹ ਸਮੇਂ ਦੀ ਗੱਲ ਹੋਣੀ। ਪੁੱਠੀ ਕੈਂਚੀ ਪੈ ਗਈ ਮਿੱਤਰੋ, ਪਰ ਵੇਖਦਾ ਵੀ khushi ਡੱਕਿਆ ਗਿਆ ਮੇਰੇ ਵੀਰੋ, khushi ਡੱਕਿਆ ਗਿਆ ਤੇ ਪੁਆਇੰਟ ਜਾਫੀ ਦਾ।
ਪੰਜ ਸੌ ਰੁਪਈਆ ਅਮਰਿੰਦਰ ਸਿੰਘ ਜੀ ਰਾਜੂ ਸਰਪ੍ਰਸਤ ਉਹਨਾਂ ਵੱਲੋਂ ਜੀ
khushi ਕਹਿੰਦੇ ਕਮਲ ਹੋਣਾ ਦੇ ਨਾਲ ਪਿਆਰ ਹੈ khushi ਦਾ ਮੇਰੇ ਵੀਰੋ, ਤਾਂਹੀਓ ਤੇ ਅੱਜ ਜਾਫੀ ਬਣ ਕੇ ਰੇਡਾਂ ਪਾ ਰਿਹਾ।
ਉੱਡਣੇ ਲਈ।
ਸੁਖਵੰਤ ਸਿੰਘ ਜੀ ਆਸਟ੍ਰੇਲੀਆ khushi ਦੇ ਲਈ ਇੱਕ ਸੌ ਦਾ ਮਾਨ ਸਨਮਾਨ ਪੁੱਜਦਾ ਕਰਦੇ ਆ। ਇੱਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਅਗਲੀ ਰੇਡ ਪਿੰਨੀ ਪਤਾਰੇ ਦੀ, ਵਾਹ ਪਤਾਰੇ ਵਾਲਿਆ, ਪਰ ਦੂਸਰੇ ਪਾਸੇ ਆਪਾਂ ਵੇਖੀਏ Kapiyal ਵਾਲੇ ਨੌਜਵਾਨ ਦੇ ਨਾਲ ਮੁਕਾਬਲਾ। ਔਰ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਵੇਲੇ ਪੈਣ ਜਾ ਰਹੀ ਹੈ। ਅਗਲੇ match ਦੀਆਂ ਟੀਮਾਂ ਛਪਾਰ ਤੇ ਧਨੌਲਾ, ਇਹ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ। ਛਪਾਰ ਤੇ ਧਨੌਲਾ। ਲੈ ਵੀ ਕਮਲ, ਅਗਲੇ ਕਮੈਂਟੇਟਰ ਦੀ ਜਿਹੜੀ ਵਾਰੀ ਹੈ ਉਹ ਤੂੰ ਇੱਥੋਂ ਨਿਸ਼ਚਿਤ ਕਰਦੀ ਵੀ ਨੌਜਵਾਨਾਂ ਕਿਹੜਾ ਸਾਡਾ ਵੀਰ, ਜਾਂ ਤੇ ਕਹਿੰਦੇ ਕ੍ਰਿਸ਼ਨ ਮਧੇਸਾ ਜਾਂ ਫਿਰ ਮੇਰੇ ਵੀਰੋ ਇੱਧਰ ਅਗਲੀ ਰੇਡ ਕਹਿੰਦੇ ਸੁੱਚੇ ਦੀ, sucha ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ। ਆਹ ਕਹਿੰਦੇ ਰੇਡ ਤੇ ਜਿੱਤ ਹਾਰ ਦੇ ਫੈਸਲੇ ਹੋ ਜਾਣੇ ਮੇਰੇ ਵੀਰੋ। ਇਹ taari khiranwali ਆ ਔਰ ਦੂਸਰੇ ਪਾਸੇ ਕਹਿੰਦੇ ਨੌਜਵਾਨ sucha Kapiyal ਵਾਲਾ ਤੇ ਤਾਰੀ, ਤਾਰੀ ਤੇ sucha, ਤਾਰੀ ਤੇ sucha, ਤਾਰੀ ਤੇ sucha. ਲਓ ਪੁਆਇੰਟ ਰੇਡਰ ਦਾ, ਪੁਆਇੰਟ ਮੇਰੇ ਵੀਰੋ Kapiyal ਦੀ ਟੀਮ ਦੇ ਹਿੱਸੇ ਜਾ ਜੁੜਿਆ। ਅਗਲੇ match ਦੀਆਂ ਟੀਮਾਂ ਛਪਾਰ ਤੇ ਧਨੌਲੇ ਦੀਆਂ ਟੀਮਾਂ ਜਿਹੜੀਆਂ ਉਹ ਤਿਆਰ ਰਹਿਣਗੀਆਂ। ਛਪਾਰ ਤੇ ਧਨੌਲਾ। ਲਓ ਪਿੰਨੀ ਪਤਾਰੇ ਦਾ
ਇਹ ਗਰਾਊਂਡ 'ਚ ਇੰਨਾ ਇਕੱਠ ਕਿਉਂ ਹੈ ਜੀ? ਬਾਹਰ ਆਓ ਪਲੀਜ਼ ਸਾਰੇ, ਪਲੀਜ਼। ਨਹੀਂ ਨਾਂ ਲੈ ਕੇ ਬੋਲ ਦੇਣਾ ਮੈਂ ਇੱਥੋਂ, ਬਾਹਰ ਆ ਜਾਓ ਪਲੀਜ਼ ਸਾਰੇ ਮੈਂਬਰ ਆਪਣੇ
ਪਿੰਨੀ ਪਤਾਰੇ ਦਾ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ।
ਗਰਾਊਂਡ 'ਚੋਂ ਬਾਹਰ ਆ ਜਾਓ ਜੀ ਪਲੀਜ਼। ਦਰਸ਼ਕਾਂ ਨੇ match ਦੇਖਣਾ, ਦਰਸ਼ਕਾਂ ਦੇ ਆਪਾਂ ਧੰਨਵਾਦੀ ਹਾਂ ਜਿਹੜਾ ਆਪਾਂ ਨੂੰ ਇੰਨਾ ਸਹਿਯੋਗ ਦਿੰਦੇ ਨੇ ਹਰ ਵਾਰ, ਉਹਨਾਂ ਦੇ ਵਿੱਚ ਕੋਈ ਖਲਲ ਨਾ ਪਾਓ ਬਸ।
ਵਾਹ ਨੌਜਵਾਨ, ਇਧਰ ਪਿੰਨੀ ਪਤਾਰੇ ਦੀ ਪਈ ਹੋਈ ਰੇਡ ਤੇ ਦੁੱਗਾਂ ਵਾਲੇ khushi ਦੇ ਨਾਲ ਮੁਕਾਬਲਾ ਹੋ ਚੁੱਕਿਆ ਮੇਰੇ ਵੀਰੋ। ਦੁੱਗਾਂ ਵਾਲਾ khushi ਤੇ ਪਤਾਰੇ ਵਾਲਾ ਪਿੰਨੀ, ਦੋਨਾਂ ਦੇ ਵਿੱਚ ਕਹਿੰਦੇ ਲਚਕ ਬੜੀ ਹੈ ਮੇਰੇ ਵੀਰੋ। ਉਧਰ ਕਹਿੰਦੇ ਦੁੱਗਾਂ ਵਾਲੇ ਦੇ ਵਿੱਚ ਵੀ ਤੇ ਦੂਸਰੇ ਪਾਸੇ ਪਿੰਨੀ ਦੇ ਸਰੀਰ ਦੇ ਵਿੱਚ ਵੀ ਮੇਰੇ ਵੀਰੋ ਲਚਕ ਬੜੀ। ਲਓ ਟੀ ਦੇ ਦਰਮਿਆਨ ਬੱਲੇ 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 ਹੋ ਗਈ ਮਿੱਤਰੋ। ਵਾਹ ਨੌਜਵਾਨਾਂ, ਸਵਾਦ ਆ ਗਿਆ ਤਾਂ ਇੱਕ ਵਾਰੀ ਲਲਕਾਰਾ ਮਾਰੋ ਮੇਰੇ ਵੀਰੋ।
ਰੁਪਿੰਦਰ ਜੀ, ਦਰਸ਼ਕਾਂ ਦਾ ਆਨੰਦ ਦੇਖੋ, ਇੱਧਰ ਖੱਬੇ ਹੱਥ ਬੜਾ ਭੰਗੜਾ ਇੰਜੋਏ ਕਰ ਰਹੇ ਆ।
ਇਹ Langrian ਦਾ ਮੇਲਾ ਹੈ ਮੇਰੇ ਵੀਰੋ, Langrian ਦਾ ਮੇਲਾ।
ਰੁਪਿੰਦਰ ਵੀਰ, ਗਰਾਊਂਡ ਦਾ ਡਿਸਪਲਿਨ ਆ ਥੋੜਾ ਜਿਹਾ
ਹਜੇ ਤੇ ਸੈਮੀਫਾਈਨਲ ਤੇ ਕੁਆਟਰ ਸਾਰੇ ਹੀ ਪਏ ਆ, ਲੋਕਾਂ ਨੇ ਸਵਾਦ ਇਦੋਂ ਪਹਿਲਾਂ ਹੀ ਬਹੁਤ ਲੈ ਲਿਆ,
ਵੀ
ਸਵਾਦ ਆਇਆ ਮੇਰੇ ਵੀਰੋ। ਔਰ ਅਗਲੀ ਰੇਡ
ਕਰ ਫਿਰ।
ਇੱਕ ਪੁਆਇੰਟ ਦਾ ਮਸਲਾ ਹੈ, Khiranwali ਨੂੰ ਇੱਕ ਚਾਹੀਦਾ, ਮੇਰਾ ਖਿਆਲ ਹੈ ਦੂਜੇ ਪਾਸੇ ਜਿਹੜੇ ਥੋੜੇ ਪੁਆਇੰਟ ਵੱਧ ਚਾਹੀਦੇ ਆ। ਜੱਗਾ ਪਟਵਾਰੀ ਜੀ ਇੱਕ ਸੌ ਦੇ ਮਾਨ ਸਨਮਾਨ ਲੈ ਵੀ ਪ੍ਰਧਾਨ ਸਾਹਿਬ ਕਿਹਦੇ ਲਈ? khushi ਦੇ ਲਈ।
ਰੁਪਿੰਦਰ ਜੀ, ਆਪਾਂ ਇੱਕ ਵਾਰ ਹੈਪੀ ਵੀਰ ਉਹਨਾਂ ਨੂੰ, ਪ੍ਰਦੀਪ ਉਹਨਾਂ ਨੂੰ ਪੁੱਛੀਏ ਵੀ ਕਿੰਨੇ ਕੁ ਦਰਸ਼ਕ ਜੁੜੇ ਔਰ ਕਿਹੜਾ ਦਰਜਾ ਤੁਸੀਂ ਅੱਜ ਦੇ ਸਾਡੇ ਇਸ ਖੇਡ ਮੇਲੇ ਨੂੰ ਦੇ ਰਹੇ ਆ। ਪ੍ਰਦੀਪ ਟਹਿਣਾ ਜੀ,
ਚੋਣ ਦਸ ਜਿਹੜੇ ਵਧੀਆ ਟੂਰਨਾਮੈਂਟ ਦੀ ਕੀਤੀ ਗਈ ਸੀ। ਲੈ ਵੀ ਕਮਲ, ਕਿੰਨਵਾਂ ਨੰਬਰ ਸੀਗਾ ਉਸ ਟਾਈਮ? ਛੇਵਾਂ ਨੰਬਰ ਸੀ ਮੇਰੇ ਵੀਰੋ। ਪਿਛਲੇ ਸਾਲ ਦੇ ਸੀਜ਼ਨ ਦਾ ਆਲ ਓਵਰ ਪੰਜਾਬ ਦੇ ਟੂਰਨਾਮੈਂਟਾਂ ਦੇ ਵਿੱਚੋਂ Langrian ਦੇ ਟੂਰਨਾਮੈਂਟ ਨੂੰ ਛੇਵਾਂ ਨੰਬਰ ਮਿਲਿਆ ਸੀ, ਪਰ ਇਸ ਸਾਲ ਸੀਜ਼ਨ ਦੇ ਐਂਡ ਤੇ ਆਪਾਂ ਵੇਖਾਂਗੇ ਵੀ ਕਿੰਨਵਾਂ ਨੰਬਰ ਮਿਲਦਾ ਹੈ। ਫਿਰ ਵੀ ਮੇਰੇ ਵੀਰੋ ਟੌਪ ਦਸ ਦੇ ਵਿੱਚ ਇਹਨਾਂ ਇਸ ਟੂਰਨਾਮੈਂਟ ਦਾ ਨਾਂ ਆਉਂਦਾ ਹੈ। ਉਧਰ ਪੁਆਇੰਟ ਮੇਰੇ ਵੀਰੋ, ਹੁਣ match ਕਹਿੰਦੇ ਪੂਰਾ ਫਸਮਾ। ਲੈ ਵੀ ਬਾਈ ਇਹ ਚਾਬੀ ਉਧਰ ਦੇ ਦੇ, ਕਿਸੇ ਵੀਰ ਦੀ ਚਾਬੀ ਗੁੰਮੀ ਹੈ, ਉਹ ਚਾਬੀ ਜਿਹੜੀ ਫੜਾ ਦੇਣ ਉਧਰ ਵੀਰਾਂ ਨੂੰ। ਇਧਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇਧਰ ਬੱਲੇ ਬੱਲੇ ਹੋਈ ਪਈ ਮੇਰੇ ਵੀਰੋ। ਜੇ ਕਹਿੰਦੇ ਗੱਲ ਵੱਖਰੀ, ਇੱਕ ਵਾਰੀ ਤਾੜੀ ਮਾਰ ਦੋ ਦੁੱਗਾਂ ਵਾਲਾ khushi ਤੇ। ਇਹ ਸਾਮੀ ਖੀਰਾਂ ਵਾਲੀ ਆ, ਸਾਮੀ ਸਾਮੀ ਸਾਮੀ। ਇਹ ਪੁਆਇੰਟ ਰੇਡਰ ਦਾ ਮੇਰੇ ਵੀਰੋ, ਪੁਆਇੰਟ ਰੇਡਰ ਦਾ।
ਹਰ ਪੁਆਇੰਟ ਤੇ ਸ੍ਰੀ ਗੁਰੂ ਅੰਗਦ ਦੇਵ ਪਬਲਿਕ ਸਕੂਲ Langrian ਉਹਨਾਂ ਦੇ ਡਾਇਰੈਕਟਰ।
ਇਹ ਟੀਮ ਖੀਰਾਂ ਵਾਲੀ ਦੀ ਇਹ match ਜੇਤੂ ਰਹੀ ਹੈ ਮੇਰੇ ਵੀਰੋ।
ਵਾਹ ਜੀ ਵਾਹ।
match ਐਂਡ ਤੱਕ ਬਹੁਤ ਵਧੀਆ ਖੇਡਿਆ ਗਿਆ। ਸਾਢੇ ਤੇਰਾਂ ਪੁਆਇੰਟ ਨੇ Kapiyal ਦੀ ਟੀਮ ਦੇ ਤੇ ਪੰਦਰਾਂ ਪੁਆਇੰਟ Khiranwali ਦੇ। khushi ਨੇ ਅੱਜ ਰੇਡਾਂ ਵੀ ਪਾਈਆਂ ਤੇ ਜੱਫੇ ਵੀ ਲਾਏ ਆ। ਜੇ ਤੁਹਾਨੂੰ ਗੇਮ ਵਧੀਆ ਲੱਗੀ, ਤਾੜੀ ਮਾਰ ਦਿਓ ਮੇਰੇ ਦਰਸ਼ਕ ਵੀਰੋ, ਕਿਉਂਕਿ ਆਲ ਰਾਊਂਡਰ ਬਣ ਕੇ ਖੇਡਿਆ, ਸਾਰੇ ਖਿਡਾਰੀ ਟੌਪ ਖੇਡੇ ਨੇ, ਪਰ ਜਿਹੜਾ ਕਹਿੰਦੇ ਜੱਫੇ ਵੀ ਲਾਵੇ ਤੇ ਰੇਡਾਂ ਵੀ ਪਾਵੇ, ਉਹ ਗੱਲ ਵੱਖਰੀ ਹੁੰਦੀ। ਆਓ, ਇਹ ਕਹਿੰਦੇ ਸ਼ੇਰਗੜ੍ਹ ਚੀਮਿਆਂ ਦੀ ਜੋੜੀ ਬਿਰਤਾ ਤੇ।
ਸੋ।